ਜੀ, ਭੰਗੜੇ ਪਾਵਾਂਗੇ।
ਸੰਧੂ ਜੀ, ਕਿਵੇਂ ਵੇਖਦੇ ਹੋ, ਤੁਹਾਨੂੰ ਵੱਡੀ ਜਿੱਤ ਪ੍ਰਾਪਤ ਹੋਈ ਹੈ ਕਲੱਬ ਦੇ ਵਿੱਚ, ਤੁਹਾਨੂੰ ਦੁਬਾਰਾ ਮੌਕਾ ਮਿਲਿਆ ਸੇਵਾ ਕਰਨ ਦਾ ਜੀ?
ਦੇਖੋ, ਇਹ ਤਾਂ ਜ਼ਿੰਮੇਵਾਰੀ ਸੌਂਪੀ ਹੈ ਮੈਂਬਰਾਂ ਨੇ, ਇਹਨੂੰ ਤਾਂ ਜ਼ਿੰਮੇਵਾਰੀ ਸਮਝ ਕੇ ਅਸੀਂ ਨਿਭਾਵਾਂਗੇ ਤੇ ਵਧੀਆ ਤਰੀਕੇ ਨਾਲ ਸਾਰੇ ਰਲ ਮਿਲ ਕੇ, ਜਿੰਨੇ ਵੀ ਮੈਂਬਰ ਆਪਣੇ, ਹੁਣ ਹਲੇ ਕਾਊਂਟਿੰਗ ਚੱਲਦੀ ਹੈ ਐਗਜ਼ੈਕਟਿਵ ਦੀ, ਉਸ ਤੋਂ ਬਾਅਦ ਅਸੀਂ ਸਾਰੇ ਰਲ ਕੇ ਫਿਰ ਬੈਠ ਕੇ ਫਿਰ ਡਿਸਾਈਡ ਕਰਾਂਗੇ। ਚੌਥੀ ਵਾਰ ਜਿੱਤੇ ਜੀ।
ਡਾਕਟਰ ਸਾਹਿਬ, ਰਿਜ਼ਲਟ ਆ ਚੁੱਕੇ ਨੇ ਜੀ, ਕੀ ਕਹਿਣਾ ਚਾਹੋਗੇ? 7 ਸੀਟਾਂ ਦੇ ਨਾਲ ਤੁਹਾਡੀ ਪਾਰਟੀ ਨੂੰ ਬਹੁਮਤ ਮਿਲਿਆ।
ਦੇਖੋ, ਇਸ ਤਰ੍ਹਾਂ ਹੈ ਕਿ ਜੋ ਵੋਟਰਾਂ ਨੇ ਰਿਜ਼ਲਟ ਦਿੱਤਾ ਹੈ, ਉਹ ਸਾਡੇ ਸਿਰ ਮੱਥੇ ਤੇ। ਅਸੀਂ ਸਾਰੇ ਵੋਟਰਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸ਼ਾਂਤੀ ਨਾਲ, ਅਮਨ ਨਾਲ ਇਲੈਕਸ਼ਨ ਕੀਤੀ ਤੇ ਕੋਈ ਬਿਨਾਂ ਕਿਸੇ ਪ੍ਰੋਬਲਮ ਤੋਂ ਆਪਣੇ ਕਲੱਬ ਦੀ ਇਲੈਕਸ਼ਨ ਸੰਪੰਨ ਹੋਈ ਹੈ। ਜਿਹੜੇ ਜਿੱਤੇ ਹੈ, ਉਹਨਾਂ ਨੂੰ ਸਾਰਿਆਂ ਨੂੰ ਵਧਾਈ। ਇਹ ਇੱਕ ਫੈਮਿਲੀ ਹੈ ਕਲੱਬ ਦੀ ਤੇ ਕੋਈ ਫਰਕ ਨਹੀਂ ਪੈਂਦਾ ਕੌਣ ਜਿੱਤ, ਕਿਹੜੇ ਕੰਨੀਓਂ ਖੜਾ ਹੈ, ਸਾਰੇ ਇਕੱਠੇ ਹੀ। ਤੋ ਇਹ ਤਾਂ ਇੱਕ ਵੈਸੇ ਹੀ ਇੱਕ ਫਰੈਂਡਲੀ ਮੈਚ ਹੁੰਦਾ। ਤੋ ਸਾਰਿਆਂ ਨੂੰ ਵਧਾਈ, ਜਿੰਨੇ ਜਿੰਨੇ ਜਿੱਤੇ ਆ ਸਾਰਿਆਂ ਨੂੰ ਵਧਾਈ। ਤੇ ਮੈਂ ਸਮਝਦਾ ਕਿ ਇਹਨਾਂ ਨੂੰ ਸਾਰਿਆਂ ਨੂੰ ਹੁਣ ਇਕੱਠੇ ਹੋ ਕੇ ਐਜ਼ ਅ ਟੀਮ ਕਲੱਬ ਦੀ ਬਿਹਤਰੀ ਲਈ ਕੰਮ ਕਰਨਾ ਚਾਹੀਦਾ, ਕਲੱਬ ਦੇ ਮੈਂਬਰਸ ਲਈ ਕੰਮ ਕਰਨਾ ਚਾਹੀਦਾ।
ਹੁਣ ਅੱਗੇ ਦੀ ਕਿੱਦਾਂ ਦੀ ਰਣਨੀਤੀ ਰਹੇਗੀ ਕਲੱਬ ਨੂੰ ਅੱਗੇ ਲੈਣ ਜਾਣ ਤੇ?
ਉਹ ਇਸ਼ੂਜ਼ ਬਣੇ ਹੋਏ ਆ ਜੀ, ਬਲੂਪ੍ਰਿੰਟਸ ਤਿਆਰ ਹੋਏ ਹੋਏ ਆ, ਕੁਝ ਹੋਰ ਹੋਣਗੇ ਇਕੱਠੇ ਬੈਠ ਕੇ। ਤੇ ਆਈ ਐਮ ਸ਼ੋਰ ਕਿ ਕਲੱਬ ਦੇ ਮੈਂਬਰ ਲਈ ਹੋਰ ਬੈਟਰ ਫੈਸਿਲਿਟੀਜ਼ ਕ੍ਰੀਏਟ ਹੋਣਗੀਆਂ, ਕਲੱਬ ਦੀ ਹੋਰ ਬੈਟਰ ਅਪਕੀਪ ਹੋਏਗੀ, ਮੈਂ ਖਾਣੇ ਦਾ, ਸਰਵਿਸ ਦਾ, ਉਹ ਸਾਰਾ ਇੰਪਰੂਵਮੈਂਟ ਹੋਏਗੀ। I am sure about that.
Doctor ਸਾਹਿਬ, ਪੈਂਥੀ ਸਾਹਿਬ ਵਾਲੀ ਜਿਹੜੀ ਸੀਟ ਸੀ ਜੀ, ਉਹਨੂੰ ਲੈ ਕੇ ਜਿਹੜਾ ਅਜੇ ਵੀ ਰੀਕਾਊਂਟਿੰਗ ਬਾਰੇ ਅਪੀਲ ਪਾਈ ਹੈ ਜੀ, ਉਹਨੂੰ ਲੈ ਕੇ?
ਹਾਂ, ਉਹ ਦੇਖੋ, ਪੈਂਥੇ ਸਾਹਿਬ ਡਿਸਾਈਡ ਕਰਨਗੇ ਕਿ ਉਹਨਾਂ ਨੇ ਰੀਕਾਊਂਟਿੰਗ ਲਈ ਅਪਲਾਈ ਕਰਨਾ ਹੈ ਕਿ ਨਹੀਂ ਕਰਨਾ। ਜੇ ਉਹ ਕਰਨਗੇ ਤਾਂ ਉਹਦੀ ਰੀਕਾਊਂਟਿੰਗ ਬਣਦੀ ਹੈ।
ਕਰਤਾ ਜੀ।
ਹਾਂਜੀ, ਫਿਰ ਬਣ ਜਾਏਗੀ।
ਕਰਤਾ, ਅਪਲਾਈ ਕਰਤਾ।
ਹਾਂਜੀ, ਫਿਰ ਉਹ ਹੋ ਜਾਏਗੀ ਰੀਕਾਊਂਟ।
ਮੈਂ ਇਹਨਾਂ ਨੂੰ ਪਹਿਲਾਂ ਕਿਹਾ ਸੀ, ਮੈਂ ਕਿਹਾ ਕਿਉਂ ਜਵਾਕਾਂ ਨੂੰ ਮਰਾਉਂਦੇ ਹੋ ਤੁਸੀਂ?
ਬਹੁਤ ਬਹੁਤ ਮੁਬਾਰਕਾਂ ਮੋਹਨ ਤੈਨੂੰ, ਰੱਬ ਤੈਨੂੰ ਚੜ੍ਹਦੀਆਂ ਕਲਾ 'ਚ ਰੱਖੇ।
ਤੁਹਾਨੂੰ ਕੋਈ ਵੋਟ ਨਾ ਪਾਵੇ, ਤੁਹਾਨੂੰ ਕੋਈ ਜਾਣੇ ਨਾ ਪਛਾਣੇ ਨਾ, ਦੋ ਬੰਦਿਆਂ ਨੇ ਸਾਰੇ ਕਲੱਬ ਦਾ ਨਾਸ ਮਾਰਤਾ। ਨਹੀਂ, ਕੋਈ ਲੋੜ ਨਹੀਂ ਸੀ ਬੱਚਿਆਂ ਨੂੰ ਲੜਾਉਣ ਦੀ। ਕੁਝ ਬੰਦੇ ਤਾਂ ਉਰੇ ਐਸੇ ਹੈ ਜਿਹੜੇ ਇਲੈਕਸ਼ਨ ਦੇ ਟਾਈਮ ਟਪਕ ਪੈਂਦੇ ਆ, ਰਹਿੰਦੇ ਫੋਰਨ 'ਚ ਹੈ, ਇਲੈਕਸ਼ਨ ਦੇ ਨਾਮ ਤੇ ਟਪਕ ਪੈਂਦੇ ਆ। ਉਹ ਭਾਈ, ਉਹਨਾਂ ਨੂੰ ਅਸੀਂ ਹੱਥ ਜੋੜਦੇ ਹਾਂ, ਸਾਡੇ ਬੱਚਿਆਂ ਨੂੰ ਘਰਾਂ 'ਚ ਇਕੱਠੇ ਰਹਿਣ ਦਿਓ, ਲੜਨ ਨਾ ਦਿਓ। ਜੇ ਤੁਸੀਂ ਆਉਣਾ ਤਾਂ ਤੁਸੀਂ ਊਂ ਆਇਆ ਕਰੋ ਬਗੈਰ ਇਲੈਕਸ਼ਨ ਤੋਂ, ਜਿਹਦੇ ਨਾਲ ਕਿ ਸਾਡੇ ਬੱਚੇ ਇਕੱਠੇ ਰਹਿਣ ਸਾਰੇ।
ਮਤਲਬ ਬਰਸਾਤੀ ਲੱਡੂ ਆਉਂਦੇ ਨੇ ਜੀ ਫਿਰ?
ਨਹੀਂ, ਬਰਸਾਤੀ ਲੱਡੂ ਨਹੀਂ ਮੈਂ ਕਹਿੰਦਾ, ਹੈ ਤਾਂ ਸਾਡੇ ਮੈਂਬਰ ਹੀ, ਪਰ ਤੁਸੀਂ ਇਹ ਦੇਖੋ ਵੀ ਤੁਸੀਂ ਸਿਰਫ ਇਲੈਕਸ਼ਨ ਵੇਲੇ ਆਉਣਾ, ਕਦੇ ਗਰਮੀ ਸਰਦੀ ਵੀ ਆ ਜਾਓ ਸਾਡੇ ਕੋਲ। ਸੋ ਇਸ ਕਰਕੇ ਬੜੇ ਬੱਚਿਆਂ ਨੇ ਮਿਹਨਤ ਕੀਤੀ ਇਹਨਾਂ ਨੇ ਔਰ ਬੜੇ ਮਜ਼ੇ ਨਾਲ ਸਾਰੇ ਵਧੀਆ ਬੰਦੇ ਜਿੱਤੇ ਹੈ। ਠੀਕ ਹੈ, ਉਹ ਸ਼ੇਰ ਵੀਰ ਵੀ ਸਾਡੇ ਹੀ ਬੱਚਾ ਹੈ।
ਸ਼ੇਰਵੀਰ ਵੀ ਸਾਡੇ ਹੀ ਬੱਚੇ।
ਪੂਰੀ ਸਾਹਿਬ, ਮੁਬਾਰਕਾਂ।
Thank you ਜੀ, thank you very much. ਸਾਡਾ ਅੱਜ ਬਹੁਤ ਹੀ ਹਾਰਡ ਕੰਪੀਟੀਸ਼ਨ ਚੋਂ ਸਾਰੇ ਕਲੱਬ ਦੀ ਅਸੀਂ ਸੱਤ ਸੀਟਾਂ ਜਿੱਤ ਕੇ, ਕਲੱਬ 'ਚ ਬਹੁਮਤ ਨਾਲ ਜਿੱਤ ਕੇ ਆਏ ਹਾਂ ਤੇ ਸਾਡੇ ਸੈਕਟਰੀ ਹਰਪ੍ਰੀਤ ਸੰਧੂ, ਜੁਆਇੰਟ ਸੈਕਟਰੀ ਰੋਹਿਤ ਗੁਪਤਾ ਤੇ ਨਾਲ ਟ੍ਰੇਜ਼ਰਰ ਮੋਹਿਤ ਢੋਡੀ, ਜਿਨ੍ਹਾਂ ਨੇ ਤਿੰਨਾਂ ਨੇ ਬਹੁਤ ਜ਼ਿਆਦਾ ਬਹੁਮਤ ਨਾਲ ਸੀਟਾਂ ਜਿੱਤੀਆਂ ਨੇ। ਇੱਕ ਸੀਟ ਸਾਡੀ ਪੈਂਥੇ ਸਾਹਿਬ ਵਾਲੀ ਤੇ ਅਸੀਂ ਓਬਜੈਕਸ਼ਨ ਬਿਡ ਕੀਤਾ, ਉਹ 9-10 ਵੋਟਾਂ ਦਾ ਫਰਕ ਹੈ, ਜਿਹਦੇ 4 30 ਤੋਂ 35 ਵੋਟਾਂ ਨੇ ਜਿਹੜੀਆਂ ਮਤਲਬ ਮਿਸਿੰਗ ਕੱਢੀਆਂ ਨੇ ਉਹਨਾਂ ਨੇ। ਅਸੀਂ ਰੀਕਾਊਂਟਿੰਗ ਲਈ ਐਪਲੀਕੇਸ਼ਨ ਦਿੱਤੀ ਆ ਉਹਤੇ ਤੇ ਨੀਚੋਂ ਚਾਰ ਸਾਡੇ ਕੈਂਡੀਡੇਟ ਜਿੱਤ ਕੇ ਆਏ ਨੇ, ਚਾਰੋਂ, ਰਾਹੁਲ ਮਹਿਤਾ, ਸਾਹਿਲ ਖੰਨਾ, ਆਸ਼ੀਸ਼ ਜੈਨ ਤੇ ਵਿਸ਼ਾਲ ਸਿੰਗਲਾ। ਚਾਰੋਂ ਕੈਂਡੀਡੇਟ ਬਹੁਤ ਬਹੁਮਤ ਨਾਲ ਜਿੱਤੇ ਨੇ ਤੇ ਅਸੀਂ ਸੱਤ ਸੀਟਾਂ ਤੇ ਜਿੱਤੇ ਹਾਂ। ਇੱਕ ਤੇ ਅਸੀਂ ਓਬਜੈਕਸ਼ਨ ਰੇਜ਼ ਕੀਤਾ ਹੈ।
ਪੁਰੀ ਸਾਹਿਬ, ਆਉਣ ਵੇਲੇ ਕੀ ਰਣਨੀਤੀ ਰਹੇਗੀ ਕਲੱਬ ਦੇ ਪ੍ਰਤੀ?
ਆਉਣ ਵੇਲੇ ਉਹੀ ਡਾਕਟਰ ਮਨਮੋਹਨ ਸਿੰਘ ਦੀ ਰਹਿਨੁਮਾਈ 'ਚ ਸਾਰੀ ਟੀਮ ਉਵੇਂ ਹੀ ਕੰਮ ਕਰੇਗੀ। ਸਾਰੇ ਉਵੇਂ ਹੀ ਜੋ ਵਰਕਿੰਗ ਦਿੱਤੀ ਜਾਏਗੀ ਦੀਪਕ ਅੰਬਾਨੀ ਜੀ ਦੀ, ਨਰੇਸ਼ ਜੀ ਦੀ, ਜੋ ਗਾਈਡਲਾਈਨ ਹੋਏਗੀ, ਉਵੇਂ ਹੀ ਅਸੀਂ ਉਹਨੂੰ ਇੰਪਲੀਮੈਂਟ ਕਰਾਂਗੇ।